ਈ ਨਾਮ ਸੀ ਕੀ ਦਾ ਜਿੰਨਾਂ ਦੀ ਡੈਥ ਹੋਈ ਹੈ ਮਰਵਿੰਦਰ ਸਿੰਘ ਨੇ ਮੈਂ ਹਦਿਕਰ ਦੀਆਂ ਕੀ ਕਾਰਨ ਸੀ ਮਾਰੂ ਨਾ ਕੋਈ ਪਤਾ ਨਹੀਂ ਏਦਾਂ ਹੀ ਜਨਾਨੀ ਦਾ ਚੱਕਰ ਹੀਗਾ ਇਹਨਾਂ ਨੂੰ ਬੜਾਈ ਸਮਝਾਉਨੇ ਆ ਉਹਨੇ ਧਮਕੀਆਂ ਦਿੱਤੀਆਂ ਹੀ ਵੀ ਮਾਂ ਮਾਰ ਦੇਣਾ ਤਾਂ ਮਾਰ ਹੀ ਦਿੱਤਾ ਆ ਤੁਹਾਡੇ ਘਰ ਵਾਲੇ ਵੀ ਚੱਕਰ ਹੀ ਕਿਸੇ ਨਾਲ ਹਾਂਜੀ ਹਾਂਜੀ ਜੋਤੀ ਜੋਤੀ ਕੁੜੀ ਜੋਤੀ ਆ ਜਨਾਨੀ ਆ ਕਈਆਂ ਨਾਲ ਖੇ ਖਾਦੀ ਉਹਨੇ ਉਹਦਾ ਘਰ ਵਾਲਾ ਵੀ ਕਈਆਂ ਨਾਲ ਖੇ ਖਾਦੀ ਆ ਆਪਣੀ ਸਾਸਨਾ ਵੀ ਰਿਆ ਵਾ ਇਹਨੇ ਬੇੜਾ ਕਰਕੇ ਕਰਤਾ ਸਾਡੇ ਘਰ ਦਾ ਉਹ ਗੰਦਾ ਨਾਲ ਮਾਰਿਆ ਕੁਛ ਪਾ ਦਾਤਰ ਆਵੇ ਉਹਦੇ ਨਾਲ ਹੀ ਦਾਤਰ ਵੱਡ-ਵੱਡ ਦਿੱਤਾ ਆ ਮੈਨੂੰ ਤਾਂ ਫੋਨ ਆਇਆ ਮੇਰੇ ਬੱਚਿਆਂ ਨੂੰ ਬੱਚਿਆਂ ਨੇ ਫੋਨ ਚੁੱਕਿਆ ਆ ਵੱਡੇ ਨੇ ਕੀਤਾ ਨਿੱਕੇ ਨੂੰ ਫਿਰ ਡਾਡੀ ਨੂੰ ਵੱਡ ਗਿਆ ਉਸੇ ਵੇਲੇ ਆ ਗਏ ਭੱਜ ਕੇ ਇੱਥੇ ਕਿੰਨੇ ਜਣੇ ਕਿਹ ਜਨਾਂ ਦੇ ਵੱਲੋਂ ਬਾਰ ਕੀਤੇ ਗਏ ਪਾਦਾਨੀ ਕੇ ਤਿੰਨ ਜਾਣੇ ਤਾਂ ਹੋਣਗੇ ਹੀ ਇਕੱਲੇ ਜਾਣੇ ਦਾ ਤਾਂ ਕੰਮ ਨਹੀਂ ਆ ਡਿਊਟੀ ਸਿਲਵਰ ਰੌਕ ਚ ਕਰਦੇ ਹੀਗੇ ਤੇ ਹੁਣ ਕਿੱਥੇ ਜਾ ਰਹੇ ਸੀ ਹੁਣ ਕਿਤੋਂ ਆ ਰਹੇ ਸੀਗੇ ਰਾਹ ਦੇ ਵਿੱਚ ਘੇਰ ਲਿਆ ਉਹਨਾਂ ਨੇ ਸਾਢੇ ਪੰਜ ਵਜੇ ਡਿਊਟੀ ਕਰ ਬਹਿਣਾ ਹੈਗਾ ਹਾਂਜੀ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕੋ ਕੀ ਮੰਗ ਪ੍ਰਸ਼ਾਸਨ ਤਾਂ ਮੰਗ ਕੀ ਹੈ ਮੇਰੀ ਗਰੀਬਣੀ ਦੀ ਉਹਨਾਂ ਨੂੰ ਸਜ਼ਾ ਦਿਓ ਚਵਲ ਜਨਾਨੀ ਨੂੰ ਇਦਾਂ ਹੀ ਵੱਡੋ ਇਹ ਮੇਰੀ ਹੈ ਗਈ ਹੈ ਬੇਨਤੀ ਜੇ ਤੁਸੀਂ ਇਹ ਕਰ ਸਕਦੇ ਤਾਂ ਠੀਕ ਹੈ ਨਹੀਂ ਰਕੇ ਹਨੇ ਕੁਛ ਨਹੀਂ ਕਰਨਾ ਸਾਰੇ ਪੈਸੇ ਦੇ ਕੁੱਤੇ ਆ ਸਭ ਪੈ ਕੀ ਕਰੋਗੇ ਸਾਡਾ ਵੀਰ ਹਾਏ ਕੀ ਕਰਗੀ ਸਾਡੇ ਵੀਰ ਨੂੰ ਮਾਰਤਾ ਕਿਹਨੇ ਕਿੰਨਾ ਨੇ ਮਾਰਿਆ ਹਾਏ ਪਤਾ ਨਹੀਂ ਕੌਣ ਮਾਰ ਗਿਆ ਵਾ ਸਾਡੇ ਭਰਾ ਨੂੰ ਮਾਰਤੇ ਆ ਆ ਵੇਖੋ ਇੱਥੇ ਹੀ ਵਜ ਮਾਰਿਆ ਵਾ ਹਾਏ ਸਾਨੂੰ ਤੇ ਫੋਨ ਗਿਆ ਵਾ ਤੇ ਭੂਆ ਪਾਪਾ ਨੂੰ ਮਾਰਤਾ ਹੀ ਕਿਹਨੇ ਕਿੰਨੇ ਬੱਚੇ ਗਏ ਹਾਏ ਦੋ ਧੀਆਂ ਜੋ ਦੋ ਪੋਤਜੋ ਹਾਏ ਚਾਰ ਬੱਚੇ ਵਾਦ ਆਪ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਨਾਲ ਚਕੌਲਟੀ ਘੜ ਕਰਦਾ ਹੀ ਆਪਣਾ ਟਾਈਮ ਪਾਸ ਕਰਦੇ ਹੀ ਹਾਏ ਭਰਾਵਾ ਕੋਈ ਪੁੱਛ ਤੂੰ ਕੋਈ ਪਤਾ ਨਹੀਂ ਕਿ ਬੰਦਾ ਤੇ ਕੀ ਨਹੀਂ ਸਾਹਿਬ ਨੂੰ ਕੀ ਮੰਗ ਕਰਦੇ ਹਾਏ ਅਹੇ ਦਾਨੇ ਹਾਏ ਸਾਡੇ ਭਰਾ ਨੂੰ ਮਾਰ ਤਾਂ ਹੀ ਦਾਨੇ ਉਹਦਾ ਕੱਖਣਾ ਰਵੇ ਕਾ ਖਣਾ ਰਵੇ ਸਾਡੇ ਵੀਰ ਨੂੰ ਮਾਰਤਾ ਉਹਦੇ ਬੱਚੇ ਰੁੱਲ ਜਾਣੇ ਆ ਐ ਤੇ ਆਨੇ ਜਿਹੜੀ ਜਨਾਨੀ ਨੇ ਕੀਤਾ ਨਾ ਇਹ ਕੰਮ ਕਰਾਇਆ ਉਹ ਵੀ ਇਦਾਂ ਹੀ ਮੁੱਕੇ ਉਹ ਇਦਾਂ ਹੀ ਮੁਕਣ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ ਹਾਏ ਭਰਾ ਵਸ ਜੀ ਸਰ ਜਿਹੜਾ ਇਹ ਕਤਲ ਹੋਇਆ ਜਿਹੜਾ ਇੱਕ ਕਿਹਾ ਜਾ ਰਿਹਾ ਕੀ ਮਾਰਿਆ ਸਾਨੂੰ ਅੱਜ ਕੰਟਰੋਲ ਰੂਮ ਤੋਂ ਤਲਾਹ ਮਿਲੀ ਸੀ ਕਿ ਸਿਲਵਰ ਉਹ ਕਲੋਨੀ ਆ ਲੋਹਾਰਾ ਰੋਡ ਤੇ ਉੱਥੇ ਕਲੋਨੀ ਵਿੱਚ ਇੱਕ ਡੈਡੀ ਬੋਡੀ ਪਈ ਆ ਤੇ ਜਿਸ ਦੀ ਬੁਰੀ ਤਰ੍ਹਾਂ ਕੱਟਵੱਡ ਹੋਈ ਆ ਜੋ ਅਸੀਂ ਮੌਕੇ ਤੇ ਪਹੁੰਚੇ ਆ ਇਹ ਜਿਹੜੇ ਸ਼ਨਾਖਤ ਹੋਏ ਆ ਵਿਰਿੰਦਰ ਸਿੰਘ ਸਨ ਉਹ ਅਮਰੀਕ ਸਿੰਘ ਗਮਟਾਲਾ ਕਲੋਨੀਆ ਲੋਹਾਰਕਾ ਰੋਡ ਜੋ ਇੱਥੇ ਪਾਸੇ ਹੀ ਕਲੋਨੀਆ ਇਸ ਸਿਲਵਰ ਉਹ ਕਲੋਨੀ ਚ ਗੇਟ ਤੇ ਸਕਿਉਰਟੀ ਗਾੜੀ ਡਿਊਟੀ ਕਰਦਾ ਸੀ ਤੇ ਜੋ ਪਰਿਵਾਰ ਵਾਲੇ ਆ ਗਏ ਮੌਕੇ ਤੇ ਉਹਨਾਂ ਸ਼ਨਾਖਤ ਕਰ ਲਈ ਆ ਉਹਨਾਂ ਨੇ ਇੱਕ ਵਿਅਕਤੀ ਦੇ ਸ਼ੱਕ ਜਾਰੀ ਕੀਤਾ ਸੁਖਵਿੰਦਰ ਸਿੰਘ ਜੋ ਉਹਨਾਂ ਦੀ ਕਲੋਨੀ ਵਿੱਚ ਪਹਿਲਾਂ ਰਹਿੰਦਾ ਸੀ ਥੋੜੇ ਦਿਨ ਪਹਿਲਾਂ ਜਿਹੜਾ ਉਹ ਮਕਾਨ ਵੇਚ ਕੇ ਕਿਤੇ ਚਲ ਗਿਆ ਉਹਨਾਂ ਨੇ ਸ਼ੱਕ ਜਾਰੀ ਕੀਤਾ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ ਉਸ ਮੁਤਾਬ ਜਿਹੜਾ ਵਾ ਇਹਦਾ ਮੁਕਦਮਾ ਦਰਜ ਕਰਕੇ ਕਾਰਵਾਈ ਕੀਤੀ ਜਾਊਗੀ ਕਾਰਨ ਕੀ ਕੋਈ ਕਾਰਨ ਫੇਰ ਇਹ ਇਨਵੈਸਟੀਗੇਟਰ ਕਰ ਰਹੇ ਆ ਪਰਿਵਾਰ ਵਾਲੇ ਜੋ ਵੀ ਆਪਣੇ ਬਿਆਨ ਲਿਖਾਉਣਗੇ ਉਸ ਤੋਂ ਬਾਅਦ ਤਫਤੀਸ਼ ਦੌਰਾਨ ਪਤਾ ਲੱਗੂਗਾ ਕਾਰਨ ਕੀ ਸੀ ਇਹਦਾ ਕਿੰਨੀ ਉਮਰ ਹੈ ਗਈ ਸੀ ਉਸ ਨੌਜਵਾਨ ਮਰਨ ਵਾਲੇ ਦੀ ਉਮਰ 45 ਸਾਲ ਆ ਜਿਹੜੇ ਤੇ ਸ਼ੱਕ ਜਾਰ ਕਰ ਰਹੇ ਉਹਦੀ ਤਕਰੀਬਨ 30 ਸਾਲ ਉਮਰ ਹੈ ਇਹ ਵਿਆਹ ਆ ਸੀ ਇਹ ਵਿਆਹ ਸੀ ਜੀ ਦੋਨੇ ਵਿਆਹ ਸੀ ਜੀ ਨਾਮ ਕੀ ਸੀ ਮਰਨ ਵਾਲੇ ਦਾ ਨਾਮ ਵਿਰਿੰਦਰ ਸਿੰਘ ਹੈ ਜੀ ਤੇ ਸਰ ਕਿੰਨੇ ਵੇ ਦਾ ਵਾਕਿਆ ਹੈ ਇਹ 5:00 ਵਜੇ 5:35 ਦੇ ਕਰੀਬ ਦੀ ਗੱਲ ਲੱਗਦੀ ਹੈ ਹਾਂਜੀ ਬਿਲਕੁਲ ਪਰਿਵਾਰ ਦੇ ਅਸੀਂ ਬਿਆਨ ਹਸਲ ਕਰ ਰਹੇ ਹਾਂ ਸਾਡੀ ਐਫਐਸਐਲ ਟੀਮ ਵੀ ਆ ਗਈ ਹੈ ਅਸੀਂ ਮੌਕੇ ਦੇ ਸਬੂਤ ਇਕੱਠੇ ਕਰ ਰਹੇ ਹਾਂ ਤੇ ਸਬੰਧ ਵਿੱਚ ਅਸੀਂ ਐਫਆਈਆਰ ਦਰਜ ਕਰ ਰਹੇ ਹਾਂ